ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਸੀ ਨਾ ਬਾਈ ਯਾਰ, ਉਹ ਕਰਨੀ ਸੀ ਸਾਡੇ ਇੱਥੇ ਤੁਹਾਨੂੰ ਪਤਾ ਵੀ ਹਰਿਆਣੇ ਦੇ ਵਿੱਚ ਵੋਟਾਂ ਐਵੇਂ ਵਿਧਾਨ ਸਭਾ ਦਾ ਇਲੈਕਸ਼ਨ ਹੈ। ਡੱਬਵਾਲੀ ਸੀਟ ਤੋਂ ਹਰਿਆਣੇ ਦੀ ਜਿਹੜੇ ਆ ਪਿਛਲੇ ਪੰਜ ਸਾਲ ਰਾਜ ਕੀਤਾ, ਉਹ ਸਰਕਾਰ ਦਾ ਜਿਹੜਾ ਡਿਪਟੀ ਸੀ ਐਮ ਸੀ, ਉਹਦਾ ਭਰਾ ਉੱਠਿਆ ਗਾ ਦਿਗਵਿਜੇ ਜੇ ਜੇ ਪੀ ਪਾਰਟੀ ਵੱਲੋਂ। ਉਹਨਾਂ ਨੇ ਵੋਟਾਂ ਲੈਣ ਵਾਸਤੇ ਇੱਕ ਬਈ ਵੱਖਰਾ ਸਟੰਟ ਖੇਡਿਆ। ਕਦੇ ਤਾਂ ਹੁਣ ਪਿੰਡਾਂ 'ਚ ਖੇਡਾਂ ਕਰਾਉਂਦੇ ਆ, ਪਹਿਲਾਂ ਪੰਜ ਸਾਲ ਪਹਿਲਾਂ ਤਾਂ ਪਿੰਡਾਂ 'ਚ ਜਾ ਕੇ ਵੜੇ ਨਹੀਂ, ਲੋਕਾਂ ਦਾ ਹਾਲ ਨਹੀਂ ਪੁੱਛਿਆ, ਸਾਰ ਨਹੀਂ ਲਈ। ਚੱਲ ਖੇਡਾਂ ਵੀ ਕਰਾ ਲਈਆਂ, ਠੀਕ ਆ, ਉਹ ਵੀ ਚਲੋ ਮੰਨਦੇ ਆ, ਚੱਲ ਠੀਕ ਆ ਵੀ ਕਰਾ ਦਿੱਤੀਆਂ ਗੇਮਾਂ। ਇੱਕ ਜਿਹੜਾ ਮੈਨੂੰ ਪਰਸਨਲੀ ਬਹੁਤ ਦੁੱਖ ਲੱਗਿਆ ਬਾਈ, ਅਤੇ ਉਹ ਨਾ ਬਾਈ ਸਿੱਧੂ ਦਾ ਬੁੱਤ ਲਾ ਤਾ ਇੱਥੇ ਸਾਮਤਖੇੜੇ ਪਿੰਡ। ਸਿੱਧੂ ਨਾਂ 'ਤੇ ਵੋਟਾਂ ਲੈਣੀਆਂ ਚਾਹੁੰਦੇ ਸੀਗੇ ਅਤੇ ਮੁੱਖ ਅਤਿਥੀ ਵੀ ਗਾਹਾਂ ਆ ਕੇ ਬਾਪੂ ਬਲਕੌਰ ਸਿੰਘ ਅਤੇ ਸਿੱਧੂ ਦਾ ਸਮੂਹ ਪਰਿਵਾਰ ਸੀਗਾ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਬਾਪੂ ਹੋਰਾਂ ਦਾ ਧੰਨਵਾਦ ਕਰਦਾ ਜਿਹੜੇ ਉਹਨਾਂ ਦੇ ਸੱਦੇ 'ਤੇ ਨਹੀਂ ਆਏ। ਉਸ ਮੌਕੇ ਇਕੱਲੇ ਆਪ ਹੀ ਬੁੱਤ ਤੇ ਲਾ ਕੇ ਮੁੜ ਆਏ ਉਹ, ਬਾਪੂ ਬਲਕੌਰ ਨਹੀਂ ਪਹੁੰਚਿਆ। ਬਾਪੂ ਬਲਕੌਰ ਨੇ ਬਿਆਨ ਵੀ ਦਿੱਤਾ ਸੀ, ਕਹਿੰਦਾ ਵੀ ਸਿੱਧੂ ਨਾਂ 'ਤੇ ਤੁਸੀਂ ਇਹ ਗੰਦੀ ਸਿਆਸਤ ਨਾ ਕਰੋ, ਲੋਕਾਂ ਮੈਂ ਪਾਰਟੀਆਂ ਨੇ ਵੋਟਾਂ ਬਟੋਰਨਾ ਚਾਹੁੰਦਾ, ਇਹ ਕੰਮ ਨਾ ਕਰੋ। ਅਤੇ ਲੋਕਾਂ ਮੂਹਰੇ ਇਹੀ ਅਪੀਲ ਹੈ ਬਾਈ, ਤੁਸੀਂ ਇਸ ਵਾਰ ਇਲੈਕਸ਼ਨ ਨੂੰ ਵੋਟ ਦੇਣਾ ਥੋੜ੍ਹਾ ਜਿਹਾ ਸੋਚ ਸਮਝ ਕੇ ਦਿਮਾਗ ਨਾਲ ਦਿਓ ਵੀ ਕਿਹੜਾ ਬੰਦਾ ਕੰਮ ਕਰਾ ਸਕਦਾ, ਕਿਹੜਾ ਨਹੀਂ। ਮੈਂ ਕਿਸੇ ਨੂੰ ਨਹੀਂ ਕਹਿੰਦਾ ਤੁਸੀਂ ਉਹਨੂੰ ਦਿਓ ਵੋਟ, ਉਹਨੂੰ ਦਿਓ। ਤੁਸੀਂ ਆਪਦੇ ਪਰਸਨਲੀ ਦੇਖੋ ਕਿਹੜਾ ਬੰਦਾ ਪਿੰਡਾਂ 'ਚ ਵੱਧ ਰਿਹਾ, ਆਪਣੇ ਲੋਕਾਂ ਦੇ ਵਿੱਚ ਵਿਚ ਰਿਹਾ, ਕਿਹਨੂੰ ਵੋਟ ਦੇਣੀ ਚਾਹੀਦੀ ਹੈ, ਕਿਹਨੂੰ ਨਹੀਂ ਦੇਣੀ ਚਾਹੀਦੀ। ਅਤੇ ਦੂਜੀ ਗੱਲ ਜਿਹੜੀ ਬਾਪੂ ਬਲਕੌਰ ਨੇ ਭਾਵੁਕ ਹੋ ਕੇ ਕਿਹਾ ਵੀ ਸਿੱਧੂ ਦਾ ਨਾਂ ਜਿਹੜਾ ਬਹੁਤ ਹੀ ਗਲਤ ਤਰੀਕੇ ਨਾਲ ਵਰਤਿਆ ਰਿਹਾ, ਮੈਂ ਵੀ ਬਈ ਇਹਦੀ ਸਖਤ ਨਿੰਦਿਆ ਕਰਦਾ ਗਾ ਇਸ ਪਾਰਟੀ ਦੀ। ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਤੁਸੀਂ ਪਹਿਲਾਂ ਤਾਂ ਸਿੱਧੂ ਦੇ ਘਰੇ ਜਾ ਕੇ ਨਹੀਂ ਖੜ੍ਹੇ, ਠੀਕ ਹੈ, ਚਲੋ ਫਿਰ ਉਹਦੇ ਨਾਲ ਟਰੈਜਡੀ ਹੋ ਗਈ ਉਹਨਾਂ ਪਰਿਵਾਰ ਨਾਲ, ਫਿਰ ਵੀ ਤੁਸੀਂ ਕਦੇ ਆ ਕੇ ਉਹਨਾਂ ਦਾ ਪਤਾ ਸ਼ਤਾ ਨਹੀਂ ਲਿਆ। ਹੁਣ ਵੋਟਾਂ ਵੇਲੇ ਤੁਹਾਨੂੰ ਸਿੱਧੂ ਦਾ ਬੁੱਤ ਯਾਦ ਆ ਗਿਆ ਹੈਂ। ਬਹੁਤ ਮਾੜੀ ਗੱਲ ਹੈ ਬਈ, ਕਿਸੇ ਦੀ ਮੌਤ ਪਿੱਛੇ ਉਹਦਾ ਫਾਇਦਾ ਚੱਕਣਾ ਨਾ ਸਭ ਤੋਂ ਵੱਡਾ ਪਾਪ ਹੀ ਹੋ ਸਕਦਾ ਇਹ। ਪਰ ਇਹ ਰਾਜਨੀਤਿਕ ਲੋਕ ਯਾਰ ਇਹ ਇਹ ਨਹੀਂ ਸੋਚਦੇ, ਇਹਨਾਂ ਸਿਰਫ ਵੋਟਾਂ ਤੱਕ ਮਤਲਬ ਹੁੰਦਾ, ਵੋਟਾਂ ਬਣੀਆਂ ਚਾਹੀਦੀਆਂ। ਇਹ ਕੋ ਕਿਸੇ ਦੇ ਇਮੋਸ਼ਨ ਨਾਲ ਆਪਾਂ ਕਿਵੇਂ ਖੇਡ ਰਹੇ ਹਾਂ ਜਾਂ ਕਿਸੇ ਨੂੰ ਕੀ ਕੀ ਪ੍ਰਭਾਵ ਪੈ ਰਿਹਾ ਸਾਡੀ ਗੱਲ ਦਾ, ਇਹ ਇਹ ਨਹੀਂ ਸੋਚਦੇ ਹੁੰਦੇ। ਇਹਨਾਂ ਨੂੰ ਸਿਰਫ ਵੋਟਾਂ ਦਾ ਹੀ ਮਤਲਬ ਹੁੰਦਾ। ਅਤੇ ਬਹੁਤ ਹੀ ਬਈ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਅਤੇ ਮੈਂ ਬਾਪੂ ਬਲਕੌਰ ਦੀ ਤਾਰੀਫ ਕਰਨਾ ਚਾਹੂੰਗਾ ਵੀ ਜਿਹੜਾ ਉਹ ਨਹੀਂ ਪਹੁੰਚਿਆ, ਉਹਨੇ ਸਖਤ ਜਵਾਬ ਦਿੱਤਾ, ਕਹਿੰਦਾ ਬਈ ਮੈਂ ਨਹੀਂ ਆਉਂਦਾ। ਅਤੇ ਤੁਸੀਂ ਪਹਿਲਾਂ ਤਾਂ ਐਂ ਹਿਸਾਬ ਲਾ ਲਓ ਯਾਰ, ਸਿੱਧੂ ਆਪ ਕਾਂਗਰਸ ਪਾਰਟੀ ਸੀਗਾ, ਬਾਪੂ ਵੀ ਹੁਣ ਕਾਂਗਰਸ ਪਾਰਟੀ 'ਚ, ਠੀਕ ਹੈ।
ਵੀ ਉਹ ਜੇ ਜੇ ਪੀ ਸੱਦੇ ਤੇ ਕਿਵੇਂ ਆ ਜਾਊ ਤੁਹਾਡੇ ਹਰਿਆਣੇ 'ਚ? ਹਰਿਆਣਾ ਪੰਜਾਬ ਹੈ ਤਾਂ ਇੱਕ ਹੀ ਹੈਂ, ਤੁਹਾਡੇ ਹਰਿਆਣੇ 'ਚ ਹੁਣ ਜੇ ਜੇ ਪੀ ਸਪੋਰਟ ਕਰਨ ਕਿਵੇਂ ਆ ਜਾਊਗਾ? ਜੇ ਕਾਂਗਰਸ ਦਾ ਬੰਦਾ ਸੱਦਦਾ ਕੋਈ ਉਹਨੂੰ, ਚੱਲ ਫਿਰ ਵੀ ਉਹ ਆ ਜਾਂਦਾ, ਠੀਕ ਹੈ। ਜੇ ਜੇ ਪੀ ਨੇ ਕਹਿੰਦੇ ਮੁੱਖ ਅਤਿਥੀ ਹੈਗੇ ਬਾਪੂ ਬਲਕੌਰ ਸਿੰਘ ਹੋਣਗੇ। ਵਧੀਆ ਕੀਤਾ ਬਾਪੂ ਨਹੀਂ ਆਇਆ, ਤੇਰਾ ਬਹੁਤ ਬਹੁਤ ਸ਼ੁਕਰੀਆ ਕਰਦਾ, ਧੰਨਵਾਦ ਕਰਦਾ ਮੈਂ। ਤੇ ਇਹ ਲੋਕਾਂ ਬਈ ਲਾਹਨਤਾਂ ਪਾਉਣੀਆਂ ਹੱਕ ਮੰਨਦਾ। ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੁਸੀਂ, ਜਿਹੜਾ ਜੇ ਜੇ ਪੀ ਨੇ ਬੁੱਤ ਲਾ ਕੇ ਜਿਹੜਾ ਡਰਾਮਾ ਜਿਹਾ ਖੇਡਿਆ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਜ਼ਰੂਰ ਆਪਣੇ ਸਬਸਕ੍ਰਾਈਬ ਕਰੋ, ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਅੱਗੇ ਸ਼ੇਅਰ ਨਹੀਂ ਕਰਦੇ ਤੁਸੀਂ। ਇੱਕ ਤਾਂ ਲਾਈਕ ਕਮੈਂਟ ਕਰਕੇ ਆਪਣੇ ਵਿਚਾਰ ਦਿਆ ਕਰੋ, ਵੀਡੀਓ ਨੂੰ ਪੇਜ ਨੂੰ ਫੋਲੋ ਕਰਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਧੰਨਵਾਦ ਤੁਹਾਡਾ ਸਾਰਿਆਂ ਦਾ। ਦਿਓ ਆਪਣੇ ਵਿਚਾਰ ਪਰ ਕਮੈਂਟਾਂ 'ਚ।